ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਪਾਤਸ਼ਾਹ BABA WADBHAG SINGH JI ਦੀ ਪਿਆਰੀ ਸਾਧ ਸੰਗਤ ਜੀ, ਜੋ ਆਪਾਂ BABA WADBHAG SINGH JI ਪ੍ਰਚਾਰ ਕਮੇਟੀ ਵੱਲੋਂ ਬਾਬਾ ਜੀ ਦੇ ਇਤਿਹਾਸ ਦੀਆਂ ਬੁੱਕਾਂ ਵੰਡੀਆਂ ਰੱਖੜੀ ਦੇ ਮੇਲੇ ਤੇ, ਤੇ ਨਾਲ ਦੀ ਨਾਲ ਆਪਾਂ ਰੋਜ਼ ਹੀ ਲਾਈਵ ਦੇ ਵਿੱਚ ਵੀ ਸਪੀਚ ਕਰਦੇ ਤੇ ਉਸੇ ਵੀ ਸਪੀਚ ਕੀਤੀ ਸੀ ਕਿ ਜੇ ਕਿਸੇ ਵੀ ਵੀਰ ਨੂੰ ਕਿਤਾਬ ਨਾ ਮਿਲੀ ਹੋਵੇ ਤੇ ਉਹ ਲੈਣਾ ਚਾਹੁੰਦਾ ਹੋਵੇ ਤੇ ਸਾਡੇ ਕੋਲੋਂ ਆ ਕੇ ਲੈ ਸਕਦਾ। ਤੇ ਇਹ ਮੇਰਾ ਵੀਰ ਆ ਹਰਮਨ ਸਿੰਘ ਆ ਅਲਾਦੀਨਪੁਰ ਤੋਂ, ਜੋ ਕਿ ਬਾਬਾ ਜੀ ਦੇ ਜੋ ਵੀ ਕਾਰਜ ਕਰੀਦੇ ਆ, ਜਿਸ ਤਰ੍ਹਾਂ ਪ੍ਰਚਾਰ ਕਮੇਟੀ ਵੱਲੋਂ ਕੋਈ ਵੀ ਕਾਰਜ ਕਰਨਾ ਹੋਵੇ, ਜਿਵੇਂ ਛਬੀਲ ਲਾਈ ਜਾਂ ਕਿਤਾਬਾਂ ਦੀ ਸੇਵਾ ਲਾਈ, ਹਰ ਕਾਰਜ ਵਿੱਚ ਉਹ ਵੱਧ ਤੋਂ ਵੱਧ ਸੇਵਾ ਵੀ ਭੇਜਦਾ ਤੇ ਸੇਵਾ ਕਰਦਾ ਵੀ ਹੈ। ਜਦੋਂ ਇੱਥੇ ਆਪਾਂ ਛਬੀਲ ਲਾਈ ਸੀ ਤੇ ਇੱਥੇ ਆਪਾਂ ਸਫਾਈ ਕੀਤੀ ਸੀ ਤੇ ਉਹਦੇ ਵਿੱਚ ਆ ਕੇ ਵੀ ਇਹਨੇ ਸੇਵਾ ਕੀਤੀ ਸੀ। ਤੇ ਅੱਜ ਇਹਨੂੰ ਆਪਾਂ BABA WADBHAG SINGH JI ਦੇ ਇਤਿਹਾਸ ਦੀ ਕਿਤਾਬ ਜੋ ਭੇਟ ਕਰ ਰਹੇ ਹਾਂ, ਤੇ ਆਪਾਂ ਬੇਨਤੀ ਇਹਨੂੰ ਕਰਦੇ ਹਾਂ ਬੱਚੇ ਨੂੰ ਕਿ ਵੱਧ ਤੋਂ ਵੱਧ ਇਹ ਇਤਿਹਾਸ ਜਿਹੜਾ ਇਹਨੂੰ ਪੜ੍ਹਨਾ, ਆਪ ਵੀ ਇਹਨੂੰ ਰੱਟਣਾ, ਆਪ ਵੀ ਦਿਮਾਗ 'ਚ ਬਿਠਾਉਣਾ ਤੇ ਹੋਰਨਾਂ ਲੋਕਾਂ ਨੂੰ ਵੀ ਦੱਸਣਾ। ਤੇ ਇੰਨੀ ਬੇਨਤੀ ਕਰਕੇ ਇਹਨੂੰ ਆਪਾਂ ਇਹ ਜੋ ਇਤਿਹਾਸ ਦੀ ਕਿਤਾਬ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।